ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ, ਠੀਕ ਆ? ਸਾਰੇ ਜਾਣੇ ਬੱਚੇ ਤਿਆਰ ਹੋ ਕੇ ਬਹਿ ਗਏ।
ਚਾਰ ਤੇਰੇ, ਚਾਰ ਮੇਰੇ ਆ।
ਆਪਾਂ ਅੱਜ ਤੁਹਾਨੂੰ ਦਿਖਾਵਾਂਗੇ, ਮੇਲਾ ਦੇਖਣ ਚੱਲੇ ਹਾਂ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ, ਠੀਕ ਆ? ਤੇ ਦਿਖਾਵਾਂਗੇ ਸਾਰੇ ਬੱਚੇ, ਸਾਰੇ ਜਾਣੇ। ਅੱਜ ਆਪਾਂ ਚੱਲੇ ਕਿੱਥੇ? ਮੇਲਾ ਵੇਖਣ ਗੁਰਦੁਆਰੇ।
ਮੇਰਾ ਰੁਮਾਲ ਵਿਖਾ ਪਹਿਲਾਂ, ਮੇਰਾ ਸੋਹਣਾ ਲੱਗਦਾ ਵੀ ਆ।
ਲੈ, ਤੇਰੀ ਰੱਗੀ ਵੀ ਵਿਖਾਤੀ। ਚੈਨਲ ਤੇ ਆ ਜਾਣਗੇ ਸਾਹਮਣੇ ਖੜ।
ਆ ਖੜ ਜਾ ਹਲੇ ਕੀ ਗੁਰਦੁਆਰੇ ਚੱਲੇ।
ਜੀ ਆਪਾਂ ਪਹੁੰਚ ਗਏ ਹਾਂ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ। ਦੇਖੋ ਘੋੜੇ ਘੋੜੇ ਆਸੇ-ਪਾਸੇ, ਨਿਹੰਗਾਂ ਦੇ ਘੋੜੇ ਖੜੇ ਆ, ਤੰਬੂ ਲਾਏ ਹੋਏ ਆ, ਲੰਗਰ ਚੱਲ ਰਹੇ ਆ। ਦੇਖੋ ਬੱਚੇ ਆ ਜਿਹੜੇ ਖਿਡੌਣਿਆਂ ਨੂੰ ਮਤਲਬ ਕਿ ਝੂਲਿਆਂ ਨੂੰ ਦੇਖ ਕੇ ਖੁਸ਼ ਹੋ ਗਏ, ਕਹਿੰਦੇ ਅਸੀਂ ਤਾਂ ਝੂਲੇ ਲਵਾਂਗੇ, ਕਿਉਂਕਿ ਥੋੜੇ ਬਹੁਤੇ ਝੂਲੇ ਇੱਧਰ ਵੀ ਲੱਗ ਜਾਂਦੇ ਆ। ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਤੁਹਾਨੂੰ ਦਿਖਾਉਣੇ, ਕਿਉਂਕਿ ਆਉਂਦੇ ਟਾਈਮ ਇਹਨਾਂ ਨੂੰ ਝੂਲੇ ਦਿਵਾਉਣੇ ਆ। ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ, ਮੱਥਾ ਟੇਕ ਕੇ ਫਿਰ ਆਪਾਂ ਲੰਗਰ ਛਕਾਂਗੇ। ਆਹ ਦੇਖੋ, ਕਹਿੰਦੀ ਟਰੈਂਪੋਲਿਨ ਤੇ ਝੂਟੇ ਲੈਣੇ ਆ, ਮਿੱਕੀ ਮਾਊਸ ਤੇ ਲੈਣੇ ਆ। ਦੇਖੋ ਬਹੁਤ ਜ਼ਿਆਦਾ ਸੰਗਤ ਸੀ। ਆ ਦੇਖੋ ਘੋੜਿਆਂ ਨੂੰ ਨਾ ਐਵੇਂ ਖੜਾ ਕੇ ਤੇ ਮੂਹਰੇ ਨਾ ਮਤਲਬ ਕਿ ਉਹਨਾਂ ਦੇ ਤੂੜੀ ਪਾਉਣ ਵਾਸਤੇ, ਪੱਠੇ ਪਾਉਣ ਵਾਸਤੇ ਐਵੇਂ ਬੰਨੀਆਂ ਹੁੰਦੀਆਂ। ਆਹ ਦੇਖੋ ਐਵੇਂ। ਲਓ ਜੀ, ਗੁਰਦੁਆਰਾ ਟਿੱਬੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ। ਘਰੋਂ ਜਦੋਂ ਤੁਰੇ ਸੀ ਪੂਰੀ ਠੰਡ ਸੀਗੀ, ਆਉਂਦਿਆਂ ਆਉਂਦਿਆਂ ਧੁੱਪ ਨਿਕਲ ਗਈ। ਲਓ ਜੀ, ਗੁਰਦੁਆਰਾ ਸਾਹਿਬ ਦੀ ਥੋੜ੍ਹੀ ਬਹੁਤੀ ਡੈਕੋਰੇਸ਼ਨ ਵੀ ਵਧੀਆ ਕੀਤੀ ਹੋਈ ਆ ਮੇਲੇ ਕਰਕੇ। ਆ ਦੇਖੋ, ਆ ਕਿੰਨਾ ਪੁਰਾਣਾ ਵਾਣ ਆ ਇੱਥੇ। ਜੁਗ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੱਜ ਦਾ ਫਰਮਾਨ। ਅੰਦਰ ਵੀ ਡੈਕੋਰੇਸ਼ਨ ਕੀਤੀ ਹੋਈ ਪੂਰੀ। ਆਪਾਂ ਨਮਸਕਾਰ ਕਰਕੇ ਮੱਥਾ ਟੇਕ ਕੇ ਆਪਾਂ ਪ੍ਰਸ਼ਾਦ ਲੈ ਕੇ ਹੁਣ ਆਪਾਂ ਬਾਹਰ ਨੂੰ ਆ ਗਏ ਸੀ। ਬੱਚੇ ਕਹਿੰਦੇ ਸਾਨੂੰ ਦੁਕਾਨਾਂ ਲੱਗੀਆਂ ਉਹ ਦਿਖਾਓ, ਗੇੜਾ ਕਢਾਓ ਪਹਿਲਾਂ, ਫਿਰ ਨਾਲ ਸਾਨੂੰ ਝੂਲੇ ਦਵਾਓ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਮੇਲਾ ਦਿਖਾ।
ਇੱਧਰ ਵੀ ਗੁਰਦੁਆਰਾ ਸਾਹਿਬ ਬਹੁਤ ਸਾਰੀਆਂ ਨਾ ਦੁਕਾਨਾਂ ਲੱਗੀਆਂ ਹੁੰਦੀਆਂ। ਬਸ ਇਹਦਾ ਤਾਂ ਫਿਰ ਦੁਕਾਨਾਂ ਨੂੰ ਦੇਖ ਕੇ ਬਸ ਐਂ ਹੋ ਗਿਆ ਵੀ ਛੇਤੀ ਛੇਤੀ ਪਹੁੰਚਾਂ, ਕੁਛ ਨਾ ਕੁਛ ਖਰੀਦਾਂ। ਦੇਖੋ ਘੋੜੇ ਬਹੁਤ ਖੜ੍ਹੇ ਸੀ। ਲਓ ਜੀ ਦੇਖੋ, ਇੱਥੇ ਹੇਅਰ ਬੈਂਡ ਜੇ ਸੀ ਇੱਕ ਵਾਲਾਂ 'ਤੇ ਲਗਾਉਣ ਵਾਲੇ ਸਿਰ 'ਤੇ, ਛੋਟੇ ਛੋਟੇ ਬਿਲਕੁਲ, ਅਤੇ ਉਹ ਪੁੱਛਣ ਲੱਗ ਗਏ ਵੀ ਉਹ ਕਿੰਨੇ ਦੇ ਆਉਣਗੇ। ਮੇਲੇ 'ਚ ਵੈਸੇ ਮੈਂ ਤਾਂ ਦੇਖਿਆ ਵੀ ਚੀਜ਼ਾਂ ਬਹੁਤ ਮਹਿੰਗੀਆਂ ਹੁੰਦੀਆਂ ਵੀ, ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਇੰਨੇ ਇੰਨੇ ਪੈਸੇ ਮੰਗ ਲੈਂਦੇ ਆ। ਕੜਿਆਂ ਵਾਲੀ ਦੁਕਾਨ 'ਤੇ ਐਡਾ ਭਾਰੇ ਭਾਰੇ ਕੜੇ ਸਹਿ ਚੱਕ ਚੱਕ ਕੇ ਕਵੇ ਆਹ ਲੈਣਾ, ਆਹ ਲੈਣਾ। ਹੁਣ ਆਪਾਂ ਮੇਲਾ ਦਿਖਾ ਕੇ ਇਹਨਾਂ ਨੂੰ ਥੋੜ੍ਹੀਆਂ ਜਿਹੀਆਂ ਦੁਕਾਨਾਂ, ਹੁਣ ਆਪਾਂ ਆ ਗਏ ਸੀ ਗੁਰਦੁਆਰਾ ਰਕਾਬਸਰ ਸਾਹਿਬ ਸੀਗਾ, ਜਿੱਥੇ ਘੋੜੇ ਦੀ ਰਕਾਬ ਟੁੱਟੀ ਸੀ।
ਹੂੰ।
ਉਹ ਰਕਾਬ ਅੱਜ ਵੀ ਇੱਥੇ ਪਈ ਹੋਈ ਆ। ਲਓ ਜੀ ਆਪਾਂ ਪੰਜ ਇਸ਼ਨਾਨੇ ਕੀਤੇ ਤੇ ਅਸੀਂ ਅੰਦਰ ਮੱਥਾ ਟੇਕਣ ਨੂੰ ਚੱਲ ਪਏ।
ਸਹਿਜ, ਇੱਥੇ ਹੈ ਨਹੀਂ ਕੁਛ ਵੀ, ਤਿਲਕ ਨਾ ਜਾਇਓ। ਤੁਸੀਂ
ਇੱਥੇ ਨਹਾਉਣ ਆਵਾਂਗੇ ਮੰਮਾ ਆਪਾਂ। ਹੈ
ਅੱਜ ਨਾ ਭੀੜ ਬਹੁਤ ਘੱਟ ਸੀਗੀ ਵੈਸੇ, ਕਿਉਂਕਿ ਅੱਜ ਲੋਹੜੀ ਸੀ ਕੱਲੀ। ਮਾਘੀ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ।
ਹਾਂ, ਤੇ ਕਿਸੇ ਪੁੱਤ ਰਕਾਬ
ਗੁਰਦੁਆਰਾ ਰਕਾਬਸਰ ਸਾਹਿਬ,
ਦਿਖਾਵਾਂਗੇ, ਉਹ ਚੀਜ਼ ਪਈ ਹੋਈ ਆ।
ਨਿਸ਼ਾਨ ਸਾਹਿਬ।
ਆਹ ਦੇਖੋ, ਆਹ ਵਾਲੀ ਰਕਾਬ ਆ ਜਿਹੜੀ ਇੱਥੇ ਘੋੜੇ ਦੀ ਟੁੱਟੀ ਸੀਗੀ, ਇੱਥੇ ਉਵੇਂ ਪਈ ਹੋਈ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜੇ ਦੀ।
ਸਾਰੇ ਝੂਟੇ ਅੱਜ ਲੈਂਦੇ, ਬਸ ਕਲੀ ਟੇਸਟੀ ਨਹੀਂ ਛੱਡਦਾ ਨਾ। ਮੇਰੇ ਤੇ
ਲਓ ਜੀ, ਹੁਣ ਇੱਧਰਲੀ ਸਾਈਡ ਆ ਗਏ ਆਪਾਂ। ਹੁਣ ਚੱਲੇ ਹਾਂ Gurudwara ਦਾਤਨਸਰ ਸਾਹਿਬ। ਤੇ ਰਸਤੇ 'ਚ ਲੰਗਰ ਲੱਗਿਆ ਸੀ, ਕਹਿੰਦੇ ਲੰਗਰ ਖਾਣਾ। ਲੰਗਰ ਖਾ ਕੇ ਤੇ ਹੁਣ ਬੱਚੇ ਕਹਿੰਦੇ ਥੋੜ੍ਹੇ ਝੂਲੇ ਦਵਾ ਦਿਓ ਸਾਨੂੰ, ਕਿਉਂਕਿ ਇਹਨਾਂ ਨੇ ਨਹੀਂ ਦੂਸਰੇ ਗੁਰਦੁਆਰੇ ਤੱਕ ਪਹੁੰਚਣਾ ਸੀ ਝੂਲੇ ਝੂਲੇ। ਮੈਂ ਕਿਹਾ ਚਲੋ ਪਹਿਲਾਂ ਇਹਨਾਂ ਨੂੰ ਥੋੜ੍ਹੇ ਝੂਲੇ ਦਵਾ ਦਿੰਦੇ ਹਾਂ ਤੇ ਫਿਰ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਕਿਉਂਕਿ ਇੱਥੇ 4 ਗੁਰਦੁਆਰਾ ਸਾਹਿਬ ਆ। ਅਸੀਂ ਇੱਕ ਖੂਹ ਸਾਹਿਬ ਗੁਰਦੁਆਰਾ, ਪਰ ਉੱਥੇ ਦੇਖਦੇ ਹਾਂ ਵੀ ਜਾਂਦੇ ਹਾਂ ਜਾਂ ਨਹੀਂ ਜਾਂਦੇ ਅਸੀਂ। ਭਾਬੀ ਦੇ ਬੈਠ ਕੇ ਕਹਿੰਦੇ ਵੀ ਮੈਂ ਤਾਂ ਥੱਕ ਗਈ।
ਚੱਲ ਬਸ, ਆ ਕਿੰਨੇ ਪੈਸੇ ਲੈਂਦੇ ਆ?
ਲਓ ਜੀ, ਹੁਣ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਚੱਲ ਪਏ।
ਐਸਾ ਇਹਨੂੰ ਮੈਂ ਰੁਮਾਲ ਜਿਹਾ ਲਵਾਤਾ ਇਹਨੂੰ, ਮੈਂ ਕਿਹਾ ਚੱਲ ਗਰਮੀ ਆਈ ਪਈ ਇਹਨੂੰ। ਮੇਰੀ ਤਾਂ ਉੱਡ ਕੇ ਲੈ ਗਈ ਸੀ ਵੀ, ਮੇਰੀ ਨਹੀਂ ਤਾਂ ਕੋਈ ਨਹੀਂ। ਸਹਿ ਲੈ ਲਾ ਪੁੱਤ ਓਏ, ਟੋਪੀ ਜੀ ਧਰ ਲਾ। ਇਹਨੂੰ ਮੁੜਕਾ ਜਾ ਗਿਆ, ਮੈਂ ਕਿਹਾ ਚੱਲ ਲਾ ਲਾ ਥੋੜਾ ਜਿਹਾ ਚਿਰ।
ਨਾ ਵੇਖ ਲਾ।
ਘੋੜੇ ਸਹਿਜ ਨੇ ਪਹਿਲੀ ਵਾਰੀ ਇੰਨੇ ਘੋੜੇ ਇਕੱਠੇ ਦੇਖੇ ਸੀ,
ਲੰਗਰ ਖਾਵਾਂਗੇ ਮੰਮਾ, ਚੰਗਾ।
ਕਿਉਂਕਿ ਅੱਗੇ ਕਦੇ ਨਹੀਂ ਆਈ ਇੱਧਰਲੀ ਸਾਈਡ।
ਚੰਗੋ।
ਕਿੱਥੇ ਸੱਚੀ ਹੈਗਾ ਵੀ ਮੰਮਾ ਮਾੜਾ ਫੜੇ, ਮੈਂ ਸਾਰਾ ਕੁਝ ਸੈੱਟ ਕਰ, ਕੋਟ ਲਾ ਕੇ ਤੇ ਪਰਸ ਨੂੰ ਵਿੱਚ ਪਤੰਗ ਲੈ ਜਾ।
ਮੈਂ ਕੀ ਕਹੀ ਜਾਂਦੀ, ਮੈਂ ਆਈ ਟੰਗਾ ਦਿੰਨੀ ਆ, ਮੈਂ ਆਈ ਟੰਗਾ ਦਿੰਨੀ ਆ।
ਹੋਰ ਕਹਿੰਦੇ ਜਿੱਥੇ ਚਾਹ ਦਾ ਲੰਗਰ ਹੋਇਆ ਆਪਾਂ ਉੱਥੇ ਚਾਹ ਛਕਾਂਗੇ।
ਹਾਂ ਸੱਚ, ਇੱਕ ਬਾਂਹ ਲਾਉਣੀ ਪੈਣੀ, ਇੱਕ ਬਾਂਹ ਲਾ ਲਾ, ਵਿੱਚ ਪਾ ਲੈ, ਇੱਕ ਬਾਂਹ ਹੀ ਲਾ ਲਾ, ਉਧਰਲੀ ਪਰਲੀ ਬਾਂਹ ਕੱਢ ਲਾ, ਇੱਕ ਪਾਸੇ ਟੰਗ ਲਾ ਤੇ ਮੁੜ ਕੇ ਉੱਤੇ ਕੋਟ ਪਾ ਲਾ ਦੁਬਾਰੇ ਸਾਈਡ ਤੇ, ਹਾਂ ਪਾ ਲਾ, ਉੱਤੋਂ ਦੀ ਕੋਟ ਪਾ ਲਾ, ਨਾਲੇ ਤੈਨੂੰ ਟੈਨਸ਼ਨ ਨਹੀਂ ਮੁੜ ਕੇ, ਬਸ ਆਈਂ ਪਾਈ ਰੱਖੀ।
ਹੁਣ ਚਾਹ ਦਾ ਲੰਗਰ ਲੱਭਦੇ ਜਾਂਦੇ ਸਾਰੇ ਕਿਤੇ, ਰੋਟੀ ਦਾ ਮਤਲਬ ਕਿ ਲੰਗਰ ਹੈਗਾ ਤੇ ਚਾਹ ਵਾਲਾ ਹਜੇ ਮਿਲਿਆ ਨਹੀਂ ਇਹਨਾਂ ਨੂੰ। ਹੁਣ ਚਾਹ ਵਾਲੇ ਲੰਗਰ 'ਤੇ ਬੈਠਣਗੇ, ਕਹਿੰਦੇ ਜਿੱਥੇ ਵੀ ਚਾਹ ਮਿਲ ਗਈ ਉੱਥੇ ਚਾਹ ਛਕਾਂਗੇ। ਹੁਣ ਥੱਕ ਗਏ।
ਕਿੰਨੇ ਜਾਂਦੇ ਆ ਲੋਕ।
ਲੋਕ ਪਾਸੇ ਹੋ ਜਾਂਦੇ।
ਸਹਿਜ ਕਹਿੰਦੀ ਫਿਰ ਦੁਕਾਨਾਂ ਆ ਗਈਆਂ। ਲਓ ਜੀ ਇੱਧਰ ਵੀ।
ਤੇ ਸਾਂਭ ਸਾਂਭ ਹੱਥ ਜੋ ਖਸਮਾਂ ਨੂੰ ਖਾਂਦਾ ਆਦਾ।
ਲਓ ਜੀ ਹੁਣ ਆਪਾਂ ਪਹੁੰਚ ਗਏ ਮੁਸਲਮਾਨ ਦੀ ਕਬਰ ਕੋਲੇ, ਜਿੱਥੇ ਕਿ ਛਿੱਤਰ ਮਾਰਨੇ ਹੁੰਦੇ ਆ। ਤੇ ਅਸੀਂ ਫਿਰ ਕੱਲ੍ਹ ਨੂੰ ਨਹੀਂ ਆਉਣਾ, ਇਸ ਕਰਕੇ ਆਪਾਂ ਅੱਜ ਹੀ ਛਿੱਤਰ ਮਾਰ ਕੇ ਚੱਲੇ।
ਬਸ ਕਰ, ਸਹਿਜ ਨੇ ਤਾਂ ਫਸਟ ਟਾਈਮ ਮਾਰਿਆ।
ਨਹੀਂ ਤਾਂ ਮਾਘੀ ਨਹਾ ਕੇ ਇਸ਼ਨਾਨ ਕਰਕੇ ਤੇ ਛਿੱਤਰ ਮਾਰ ਕੇ ਜਾਂਦੇ ਆ, ਫੇਰ ਕਹਿੰਦੇ ਇਸ਼ਨਾਨ ਲੱਗਦਾ। ਪਰ ਅਸੀਂ ਤਾਂ ਫਿਰ ਅੱਜ ਆਏ ਕਰਕੇ ਤੇ ਅੱਜ ਹੀ ਮਾਰ ਲੈਂਦੇ ਹਾਂ। ਲਓ ਜੀ ਹੁਣ ਚਾਹ ਦੇ ਲੰਗਰ ਦੀ ਆਵਾਜ਼ ਸੁਣ ਗਈ ਆ ਤੇ ਦੇਖੋ ਭੱਜੇ ਜਾਂਦੇ, ਕਹਿੰਦੇ ਪਹਿਲਾਂ ਚਾਹ ਛਕਦੇ ਹਾਂ।
ਉਹ ਸਾਰਿਆਂ ਨੂੰ ਗੁਰੂ ਸਭ ਨੂੰ ਗਰੀਬਾਂ ਨੂੰ ਕਿਹਾ,
ਚਾਹ ਪਕੌੜੇ, ਬ੍ਰੈਡ ਪਕੌੜੇ ਨਾਲ। ਪਹਿਲਾਂ ਲੰਗਰ ਖਵਾ ਲਈਏ, ਪਹਿਲਾਂ ਫੇਰ ਮੱਥਾ ਟੇਕਾਂਗੇ। ਪਹਿਲਾਂ ਆਪਾਂ ਲੰਗਰ ਹੀ ਛਕ ਕੇ ਚਾਹ ਛਕ ਲਈਏ, ਛਕਦੇ ਹਾਂ।
ਬਹਿ ਗਈ। ਲੈ ਤੂੰ ਬਹਿ ਜਾ ਨੀ ਭੈਣੇ, ਮੇਰੇ ਕੋਲੇ ਆ ਜਾ।
ਚਾਹ ਵੀ ਆ ਗਈ। ਸਾਰਿਆਂ ਨੇ ਦੋ ਦੋ ਤਿੰਨ ਤਿੰਨ ਕੌਲੀਆਂ ਲੈ ਲਈਆਂ ਕਿ ਕਹਿੰਦੇ ਬੱਚੇ ਕਹਿੰਦੇ ਠਾਰ ਕੇ ਪੀਵਾਂਗੇ, ਫਿਰ ਕੌਲੀ ਕਹਿੰਦੇ ਪਕੌੜੇ ਧਰਾਂਗੇ।
ਠਹਿਰ ਜੂਗੀ, 2 ਮਿੰਟ ਪਈ ਰਹਿਣ ਦੇ।
ਪਕੌੜੇ ਮਿਲ ਗਏ, ਵਿੱਚ ਪਨੀਰ ਵਾਲੇ ਵੀ। ਇਹਨਾਂ ਨੂੰ ਸਾਰਿਆਂ ਨੂੰ ਪਨੀਰ ਵਾਲੇ ਮਿਲ ਗਏ, ਪਰ ਮੈਨੂੰ ਪਨੀਰ ਵਾਲਾ ਕੋਈ ਵੀ ਨਹੀਂ ਮਿਲਿਆ ਸੀ। ਲਓ ਜੀ ਹੁਣ ਆਪਾਂ ਅੰਦਰ ਪਹੁੰਚ ਗਏ ਸ਼੍ਰੀ ਗੁਰਦੁਆਰਾ ਦਾਤਨਸਰ ਸਾਹਿਬ। ਇੱਥੇ ਗੁਰੂ ਮਹਾਰਾਜ ਜੀ ਨੇ ਦਾਤਣ ਕੀਤੀ ਸੀ। ਇੱਥੇ ਵੀ ਸਰੋਵਰ ਬਣਿਆ ਹੋਇਆ।
ਧਿਆਨ ਨਾਲ ਸਾਈ, ਧਿਆਨ ਨਾਲ ਖੜ ਜਾ।
ਪਹਿਲਾਂ ਪੰਜ ਇਸ਼ਨਾਨ, ਤਿਲਕਣ ਬਹੁਤ ਜ਼ਿਆਦਾ ਸੀਗੀ।
ਸਾਈ ਖੜ ਜਾ, ਇੱਥੇ ਰਹਿ ਉੱਪਰਲੇ ਤੇ ਹੀ।
ਅਸੀਂ ਆਖਿਆ ਛੇਤੀ ਬੱਚਿਆਂ ਨੂੰ ਪਿੱਛੇ ਰਹੋ, ਪਿੱਛੇ।
ਨਹੀਂ ਨਹੀਂ ਬੈਠਾ ਜਾਣਾ ਇਹ ਤੇ ਗਿੱਲਾ ਥਾਂ। ਖੜ ਜਾ, ਮੈਂ ਤਿਲਕਣਾ ਮੰਨੋ, ਤਿਲਕਣਾ, ਧਿਆਨ ਨਾਲ ਕੁੜੀ ਲਈ ਆਈ। ਤਿਲਕਣਾ। ਆ ਜਾਓ, ਚੱਲ ਆ ਜਾਓ।
ਅੰਦਰ ਆਪਾਂ ਮੱਥਾ ਟੇਕ ਸਤਿਨਾਮ ਸੱਚੇ ਪਾਤਸ਼ਾਹ। ਨਿਸ਼ਾਨ ਸਾਹਿਬ।
ਮੈਂ ਵੀ ਟੇਕ ਬੈਠੀ ਆ।
ਲਓ ਜੀ, ਕਾਟਨ ਕੈਂਡੀ ਮਿਲ ਗਈ ਇਹਨਾਂ ਨੂੰ।
waheguru.
ਸਾਡੀ ਸਾਰੀ ਸੰਗਤ ਥੱਕ ਗਈ, ਸਾਹ ਲੈਣ ਲੱਗ ਗਏ, ਕਹਿੰਦੇ ਬਹਿ ਜਾਈਏ 2 ਮਿੰਟ।
ਉਹੀ ਬਹਿ ਗਏ ਬਸ, ਉਹਨਾਂ ਨੂੰ ਆ ਜਾਂਦੇ ਬਰਾਬਰ ਜੀ ਹੋ ਜਗੇ ਸਾਰੇ। ਥੱਕ ਤਾਂ ਨਹੀਂ ਗਿਆ? ਉਹ ਤਾਂ ਅਗਲੀਆਂ ਉੱਧਰ ਫਿਰਦੀਆਂ ਘਰੇ, ਕੀ ਦੱਸਿਆ ਨਹੀਂ ਕਰਿਆ ਨਹੀਂ ਆਪਾਂ ਕਿੱਧਰ ਜਾਂਦੀਆਂ ਫਿਰ ਮਹਾ ਅਗਲੇ ਨੇ
ਪੂਰਾ ਉੱਪਰ ਦੀ ਗੇੜਾ ਦੇਤਾ ਸੀ, ਇੱਧਰ ਦੀ ਗਏ ਬਾਈਪਾਸ ਉੱਪਰ ਦੀ, ਉੱਪਰ ਦੀ ਦੂਸਰੀ ਸੜਕ ਘੁੰਮ ਕੇ ਪੂਰਾ ਤੇ ਆ ਗਏ।
ਉਹ ਤਾਂ ਅਗਲੇ ਗੁਰਦੁਆਰੇ ਫਿਰਦੀਆਂ। ਤੂੰ ਜਾਣਾ ਤਾਂ ਜਾਵੜਾ, ਤੂੰ ਜਾਣਾ ਤਾਂ ਜਾਵੜਾ, ਵੇਖ ਲਾ। ਅਗਲੇ ਨੇ ਸਾਨੂੰ ਦੱਸਿਆ ਨਹੀਂ ਕੀਤਾ ਨਹੀਂ। ਦੇਖੋ ਇੱਥੇ ਪੁੱਤ ਧਿਆਨ ਨਾਲ, ਸੜਕ ਬਹੁਤ ਚੱਲਦੀ ਹੈ। ਸਾਈਡ ਸਾਈਡ ਤੇ ਹੋ ਜਾ ਨਿੱਕਿਓ।
ਸੜਕ 'ਤੇ ਬਹੁਤ ਰਸ਼ ਸੀ, ਪੁਲਿਸ ਹੀ ਪੁਲਿਸ, ਕੂੜੇ ਹੀ ਕੂੜੇ, ਚਾਰ ਚੁਫੇਰੇ ਨਿਹੰਗਾਂ ਦੇ ਤੰਬੂ ਲੱਗੇ ਹੋਏ ਸੀ ਸਾਰੇ।
ਚਲੋ ਹੋ ਆ ਗਿਆ ਰਾਣੀ ਦੇ ਘਰ।
ਸ਼ਾਇਦ ਜਿੱਥੇ ਕੋਈ ਪੁਲਿਸ ਵਾਲਾ ਦਿਸ ਜਾ ਕਰੇ ਉੱਥੇ ਡਰ ਜਿਆ ਕਰੇ ਕਿ ਪੁਲਿਸ ਵਾਲੇ ਬੈਠੇ ਆ, ਵੈਸੇ ਹੀ ਬੈਠੇ ਆ ਬੇਟਾ, ਇਹ ਕੁਛ ਨਹੀਂ ਕਹਿੰਦੇ ਸੀ।
ਪਾਸੇ ਕਰ ਕੁੜੀ ਨੂੰ, ਇੱਧਰਲੇ ਪਾਸੇ ਕਰ ਲੈ ਕੁੜੀ ਨੂੰ।
ਇੱਥੋਂ ਹੁਣ ਮਾਮੇ ਕੀ ਕੁੜੀ ਦਾ ਘਰ ਨੇੜੇ ਜੇ ਸੀ, ਕਹਿੰਦੇ ਉੱਧਰ ਚੱਲੀਏ, ਅਸੀਂ ਕਿਹਾ ਨਹੀਂ ਬਈ, ਉਹ ਤਾਂ ਗੁਰਦੁਆਰਾ ਸਾਹਿਬ ਫਿਰਦੇ ਆ, ਆਪਾਂ ਨਹੀਂ ਉੱਧਰ ਜਾਂਦੇ। ਪਹਿਲਾਂ ਹੀ ਪਲੈਨਿੰਗ ਬਣਾਈ ਜਾਂਦੀ, ਕਹਿੰਦੇ ਇੱਧਰ ਨੂੰ ਚੱਲ ਪਈਏ ਹੁਣ। ਆਹ ਦੇਖੋ ਰਸਤੇ 'ਚ ਇਹਨਾਂ ਨੂੰ ਬਾਂਦਰ ਦਿਖ ਗਿਆ ਇੱਕ,
ਦੇਖਦਾ ਪੁੱਤ ਚੀਜ਼ੀ।
ਉਹਨੂੰ ਦੇਖਣ ਖੜ੍ਹ ਗਏ ਸਾਰੇ, ਕਿਸੇ ਦਾ ਰੱਖਿਆ ਹੋਇਆ ਸੀ। ਆਹ ਦੇਖੋ। ਲਓ ਜੀ, ਆਪਾਂ ਪਹੁੰਚ ਗਏ ਮਾਸੀ ਕੇ ਘਰੇ, ਸਾਹ ਲੈਣ ਲੱਗ ਗਏ ਫੇਰ ਆ ਕੇ ਮਾਸੀ ਘਰੇ।
ਮੰਮੀ ਤਾਂ ਆਪ ਥੱਕ ਗਈ ਵਿਚਾਰੀ।
ਉੱਧਰੋਂ ਕਹਿੰਦੇ ਸੰਤਰੇ ਤੋੜ ਕੇ ਖਾਂਦੇ ਆ, ਸੰਤਰੇ ਤੋੜਨ ਲੱਗ ਪਏ। ਚਲੋ ਜੀ ਫਿਰ ਘਰੇ ਆ ਗਏ, ਓਕੇ ਬਾਏ।